ਹੈਲੋ।
ਹਾਂਜੀ ਹਾਂਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ?
ਬਸ ਚੜ੍ਹਦੀ ਕਲਾ, ਬੜੀ ਮਿਹਰਬਾਨੀ ਭਾਜੀ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਫੋਨ ਤੇ, ਉਹ ਮੈਂ ਬ੍ਰੋਕਰ ਨਾਲ ਗੱਲ ਕਰਦਾ ਰਿਹਾ, ਬੈਠੇ ਰਹੇ ਅਸੀਂ, ਉਹਨਾਂ ਕੋਲ ਭਾੜਾ ਲੈਣਾ ਸੀਗਾ।
ਅੱਛਾ।
ਉਹਨਾਂ ਸਾਡੇ ਕੋਲ ਘੰਟਾ ਉਹ ਬੈਠਾ ਰਿਹਾ ਸਾਡੇ ਕੋਲੋਂ।
ਤੁਹਾਡੇ ਮਸਲੇ ਦਾ ਹੱਲ ਹੋ ਗਿਆ?
ਤੇ ਹਾਂਜੀ ਹਾਂਜੀ ਹਾਂਜੀ, ਬੜੀ ਮਿਹਰਬਾਨੀ ਭਾਜੀ, ਮੈਂ ਤੁਹਾਨੂੰ ਫੋਨ ਕਰਨਾ ਹੀ ਸੀਗਾ।
ਨਹੀਂ ਨਹੀਂ, ਬੰਦਾ ਸਹੀ ਹੋਵੇ ਆਪਾਂ ਸਾਥ ਦੇਈਦਾ, ਪਤਾ ਕਿ ਡਰਾਈਵਰ ਕਈ ਗਲਤ ਹੁੰਦੇ ਨਾ, ਫੇਰ ਨਹੀਂ ਅਸੀਂ।
ਹਾਂਜੀ ਹਾਂਜੀ, ਨਹੀਂ ਨਹੀਂ।
ਜੇ ਬੰਦਾ ਸਹੀ ਆ ਨਾ, ਸਾਡੇ ਬੰਦੇ ਦੀ ਕੋਈ ਪਿੱਠ ਨਹੀਂ ਲਾ ਸਕਦਾ, ਵਾਹਿਗੁਰੂ ਦੀ ਇੰਨੀ ਮਿਹਰ ਆ।
ਹਾਂਜੀ। ਨਹੀਂ ਨਹੀਂ, ਬੜੀ ਮਿਹਰਬਾਨੀ ਭਾਜੀ ਤੁਹਾਡੀ, ਮੈਂ ਕਹਿੰਦਾ ਜੀ ਇਦਾਂ ਹੀ ਏਕਾ ਬਣਾ ਕੇ ਰੱਖਾਂਗੇ ਨਾ ਤੇ ਇਦਾਂ ਹੀ ਚੜ੍ਹਦੀ ਕਲਾ ਰਹਿਣੀ।
ਨਹੀਂ ਨਹੀਂ ਵੀਰੇ, ਕੋਈ ਚੱਕਰ ਹੀ ਨਹੀਂ, ਤੁਸੀਂ ਹੁਣ ਗਰੁੱਪ 'ਚ ਜੁੜੇ ਸੀਗੇ ਤਾਂ ਆਪਾਂ ਨੂੰ ਕੋਈ ਹੈ ਨਾ ਇੱਦਾਂ ਨਹੀਂ ਹੈਗਾ।
ਹਾਂਜੀ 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 ਹਾਂਜੀ।
ਹਨਾ, ਹੁਣ ਕਈ ਕਈ ਬੰਦੇ ਕਹਿੰਦੇ ਵੀ ਅਸੀਂ ਗਰੁੱਪ ਨਾਲ ਨਾ ਖੜੀਏ, ਸਾਡੇ ਨਾਲ ਸਾਰੇ ਖੜਨ, ਫੇਰ ਨਹੀਂ ਗੱਲ ਬਣਦੀ।
ਹਾਂਜੀ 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 ਹਾਂਜੀ।
ਹਾਂ, ਹੁਣ ਹੋ ਗਿਆ ਮਸਲਾ ਹੱਲ ਤੁਹਾਡਾ?
ਮੈਂ ਹਾਂਜੀ ਹਾਂਜੀ ਭਾਜੀ, ਬੜੀ ਬੇ- ਮੈਂ ਤੁਹਾਨੂੰ ਆਪ ਕਾਲ ਕਰਨੀ ਸੀ, ਤੁਸੀਂ ਮੈਨੂੰ ਫੋਨ ਕੀਤਾ, ਮੈਂ ਸਗੋਂ ਉਹ ਤਾਂ ਫਿਰ ਨਾ।
ਨਹੀਂ ਨਹੀਂ, ਮੈਂ ਕਿਹਾ ਮੈਂ ਪੁੱਛ ਲਵਾਂ, ਪਤਾ ਕੀ ਫਿਰ ਮੇਰੇ ਤੋਂ ਦਿਨੇ ਟਾਈਮ ਨਹੀਂ ਹੁੰਦਾ, ਮੈਂ ਕਿਹਾ ਪੁੱਛਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਮੈਂ ਫਿਰ ਵਪਾਰੀ ਕਿੱਦਾਂ, ਫਿਰ ਕਿੱਦਾਂ ਉਹਨਾਂ ਮੁੱਕੀ ਆ?
ਉਹ ਬਸ ਬਾਅਦ ਚੋਂ ਕਿਨਾਂ ਅੰਦਰ ਬੈਠੇ ਰਹੇ ਆ, ਮੈਨੂੰ ਕਹਿੰਦੇ ਮਾਫੀ ਮੰਗਾਣੀ, ਮੈਂ ਕਿਹਾ ਲਓ, ਮਾਫੀ ਨਹੀਂ, ਆਪਾਂ ਕਹਿੰਦੇ ਮੇਰੇ ਤੋਂ ਵੱਡਾ ਹੈ।
ਨਹੀਂ ਨਹੀਂ, ਕਿਉਂ ਲੈ ਦੱਸ, ਕਿਉਂ ਨਹੀਂ ਕਹਿੰਦੇ, ਏਦਾਂ ਨਹੀਂ ਹੁੰਦੀ।
ਨਹੀਂ ਨਹੀਂ, ਇੱਕ ਪਰ ਦੋ ਨਹੀਂ ਨਹੀਂ, ਇੱਕ ਮੇਰੀ ਮੇਰੀ ਮੇ- ਮੇਰੀ ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਇਹਨੂੰ ਇਹ ਗੱਲ ਕਹੀ ਹੈ, ਮੈਂ ਕਿਹਾ ਅਗਾਂਹ ਤੋਂ ਕੋਈ ਗੱਡੀ ਵਾਲਾ ਆਵੇ, ਇਹ ਉਹਨੂੰ ਗਲਤ ਨਾ ਬੋਲੇ, ਵੀ ਇਹਦੀ ਆਖਰੀ ਤੇ ਲਾਸਟ ਆ।
ਯਾਰ ਜੇ ਬੰਦੇ ਨੇ ਗਲਤ ਕੀਤਾ ਕਿਉਂ ਨਾ ਮੰਗੂਗਾ? ਹਾਂ। ਨਹੀਂ ਨਹੀਂ, ਉਹ ਇੰਨੀ ਨਹੀਂ ਹੁੰਦੀ, ਆਪਾਂ ਜਿਹੜੇ ਬੰਦੇ ਹਰਸਿਮਰਨ ਹੋਣੀ ਆਏ ਸੀ ਨਾ ਆਪਣੇ, ਉਹ ਸਾਡੇ ਸੇਵਾਦਾਰ ਆ ਗਰੁੱਪ ਦੇ।
ਹਾਂਜੀ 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 ਹਾਂਜੀ। ਨਹੀਂ ਨਹੀਂ, ਬੜੀ ਉਹਨਾਂ ਦੀ ਚੜ੍ਹਦੀ ਕਲਾ ਵੀਰ ਜੀ, ਬੜੀ ਚੜ੍ਹਦੀ ਕਲਾ ਵੀਰ ਵਾਲੇ।
ਹਾਂ, ਨਹੀਂ ਨਹੀਂ, ਸਾਡੇ ਜਿੰਨੇ ਜਿੰਨੇ ਸਿੰਘ ਆ ਨਾ, ਅਸੀਂ ਹਰੇਕ ਨੂੰ ਕਿਹਾ ਉੱਦਾਂ ਪੰਗਾ ਲੈਣਾ ਨਹੀਂ, ਜੇ ਕੋਈ ਸਾਡੇ ਬੰਦੇ ਨਾਲ ਗਲਤ ਕਰਦਾ ਫੇਰ ਫੜਨ ਦਾ ਕੰਮ ਨਹੀਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਇੱਕ ਉਹ ਸਿੰਘ ਆਇਆ ਸੀਗਾ, ਉਹ ਜਥੇਦਾਰ ਸੀਗਾ, ਦਸੂਹੇ ਤੋਂ ਸੀਗਾ।
ਹਾਂਜੀ।
ਉਹ ਤਾਂ ਉਹਨੂੰ ਸਿੱਧਾ ਹੀ ਪੈ ਗਿਆ, ਕਹਿੰਦਾ ਇਧਰ ਆ, ਆਪ ਤੂੰ ਕਹਿੰਦਾ ਨਾ ਲੜਨਾ ਹੈ, ਚੱਲ ਆਪ ਬਾਹਰ ਆ ਕੇ ਪਹਿਲਾਂ ਆਪਾਂ ਪਹਿਲਾਂ ਲੜ ਹੀ ਲਈਏ, ਬਾਅਦ ਚ ਗੱਲ ਕਰਾਂਗੇ।
ਹਾਂ, ਹੁਣ ਲੜ ਨਹੀਂ ਨਹੀਂ ਵੀਰੇ, ਅਸੀਂ ਅਸੀਂ ਭਾਵੇਂ ਆ ਦਾੜੀਆਂ ਆਪੂ ਕਟਾਉਂਦੇ ਆ, ਪਰ ਆਪਣੇ ਗਰੁੱਪ ਦੇ ਵਿੱਚ ਅੰਮ੍ਰਿਤਧਾਰੀ ਜ਼ਿਆਦਾ ਨਹੀਂ ਤਾਂ ਚਾਲੀ ਪੰਜਾਹ ਮੈਂਬਰ ਆ, ਤੇ ਇੰਨੀ ਚੜ੍ਹਦੀ ਕਲਾ ਵਾਲੇ ਆ ਨਾ, ਜੇ ਆਪਾਂ ਵਾਹਿਗੁਰੂ ਦੀ ਮਿਹਰ ਨਾਲ ਇੱਕ ਵਾਰੀ ਕਹਿ ਦਈਏ ਨਾ ਵੀ ਬਈ ਇੱਦਾਂ ਤੇ ਇੱਦਾਂ, ਫਿਰ ਇੱਦਾਂ ਹੀ ਹੋਊਗੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬੜੀ
ਉਹਦਾ ਆਪਾਂ ਚਲੋ ਹਰੇਕ ਨੂੰ ਜੀ ਕਹਿ ਕੇ ਬੁਲਾਉਂਦੇ, ਕਈ ਬੰਦੇ ਹਲਕੇ 'ਚ ਲੈ ਜਾਂਦੇ ਆ, ਪਰ ਅਸੀਂ ਜਿੱਲੇ ਫਿਰ ਪੰਗਾ ਲੈਣ ਤੇ ਆ ਜਾਈਏ ਫਿਰ ਅਸੀਂ ਪਿੱਛੇ ਨਹੀਂ ਹਟਦੇ, ਜਿਹੜਾ ਮਰਜ਼ੀ ਹੋਵੇ।
ਬਿਲਕੁਲ ਜੀ ਬਿਲਕੁਲ ਭਾਜੀ, ਇਹ ਏਕਤਾ ਵੀ ਏਦਾਂ ਚਾਹੀਦੀ ਨਾ, ਕਾਮਯਾਬ ਵੀ ਆਪਾਂ ਏਦਾਂ ਹੀ ਹੋ ਸਕਦੇ ਹਾਂ।
ਬਿਲਕੁਲ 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 ਬਿਲਕੁਲ।
ਪਤਾ ਕਿਉਂ, ਹੁਣ ਇਹ ਅੱਜ ਜੇ ਮੈਂ ਚਲਾ ਜਾਂਦਾ, ਇਹਦੇ ਮੂੰਹ ਨੂੰ ਖੂਨ ਲੱਗ ਜਾਣਾ ਸੀ, ਇਹਨੇ ਕਹਿਣਾ ਚੱਲ ਮੇਰਾ ਕੀ ਕਰ।
ਹੂੰ। ਮੈਂ ਜਾਣਦਾ ਯਾਰ, ਮੇਰੀ ਗੱਲ ਸੁਣੋ, ਕੰਮ ਕਰਦੇ ਆ, ਕੰਮ ਕਰਦੇ ਹਨਾ, ਸਾਡਾ ਕੰਮ ਚਾਲੀ ਲੱਖ ਦਾ ਅਸੀਂ ਟਰੱਕ ਲਿਆ ਆਉਂਦਾ, ਸਾਨੂੰ ਕੋਈ ਚਿੜੀ ਫਣੀ ਕਿੱਦਾਂ ਕਰ ਜਾਏ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਸਮਝ ਗਏ ਨਹੀਂ ਸਮਝੇ?
ਹਾਂਜੀ ਹਾਂਜੀ।
ਹਾਂ, ਇਹ ਨਹੀਂ ਕੋਈ ਵੀ ਚੱਕਰ, ਇਦਾਂ ਦੀ ਪਰਵਾਹ ਨਹੀਂ ਕਰਨੀ ਕੋਈ ਵੀ, ਕੋਈ ਨਹੀਂ ਹੁਸ਼ਿਆਰਪੁਰ ਆਏ ਤਾਂ।